ਉਹ ਲੇ ਤੇ ਅਸੂਤ ਲੈ ਲੈ ਜਾ ਲੈ ਜਾ ਰਾਜੇ ਨੂੰ ਚਲੋ ਐਕਟਰ ਐਕਟਰ ਸਾਹ ਚਲੋ ਚਲੋ ਲੈ ਜਾ ਲੈ ਜਾ ਛਾ ਕਰਕੇ ਲੈ ਜਾ ਰਾਜੇ ਨੂੰ ਅਜੀ ਫਿਰ ਉਹ ਨਹੀਂ ਕਰ ਰਹੇ ਅਸੀਂ ਆ ਮੱਝ ਦਾ ਸੀਣਾ ਮੇਰਾ ਮੱਝ ਨਾਲ ਛਾ ਕਰਕੇ ਰੱਖਦਾ ਰੰਗ ਨਾ ਕਾਲਾ ਰੰਗ ਕਾਲਾ ਹੋ ਜਾ ਉਹਦੇ ਅਰਚਕ ਨਹੀਂ ਪਾਣੀ ਹੋਰ ਪਿਆ ਦੇ ਮੜਾ ਜ ਮੈਨੂੰ

ਯਾਰ ਵਲੋਗ ਬਣਾ ਹੀ ਨੇ ਮਰੀ ਨਹੀਂ ਆਉਂਦੀਆਂ ਛੱਡੀ ਦਾ ਨਾਮ ਲੈ ਕੇ ਕੋਈ ਨਹੀਂ ਲੈਂਦਾ ਛੱਡੀ ਪੈਟ ਦੇ ਨਾਲ ਨਹੀਂ ਲੱਗ ਨਹੀਂ ਲੱਗਦੀ ਬਾਈ ਵੀਡੀਓ ਤਾਂ ਬਣ ਗਈ ਲੱਗੇ ਨਾ ਲੱਗਿਆ ਆਜੋ ਲੋ ਵੀ ਹੁੰਦਾ ਕਿ ਇੱਕ ਮੋਬਾਈਲ ਹੋਰ ਹੁੰਦੀ ਨਾ ਬਹੁਤ ਦਾ ਕਰ ਬਲੋਗ ਬਣਦਾ ਬਣਾਦਾ ਮੱਤ ਨਾ ਕਰ ਬੱਝੀ ਕੀ ਮਤੋਂ ਇਹ ਵਾਲਾ ਮੱਤ ਮੈਂ ਕਿ ਜਣਾ ਮੇਰੇ ਨਾਲ ਮੱਤ ਮਈ ਲੋਵੀ ਹੁੰਦੱਸ ਕਾਲਾ ਸਾਹਿਬ ਟਰੈਕਟਰ ਜੀ ਦੱਸੋ ਕਿਵੇਂ ਸੀ ਨਿਕਲ ਗਿਆ ਤੂੰ ਡੱਬਾ ਪਾ ਇਹਦੇ ਉੱਤੇ ਪਾਣੀ ਦਾ ਹਾਂ ਕਹਿ ਲੈ ਕਾਲੇ ਜੀ ਨੂੰ ਐ ਨਹੀਂ ਪਤਾ ਇਹ ਮੈਂ ਸੁਣਵਾ ਦਿਆ ਮੈਂ ਫੇਲੇ ਨੂੰ ਭੂਤਾਂ ਦੇ ਧੁੱਪ ਨੇ ਸਹੀ ਗੱਲ ਲੋ ਤੂੰ ਖਾ ਕੇ ਪੈ ਜਾਂਦਾ ਅ ਫਿਰ ਕਹਿੰਦਾ ਮੈਨੂੰ ਭੂਤਾਂ ਡਰਾਉਂਦੀਆਂ ਪਤਾ ਨਹੀਂ ਕਰਾਂ ਇਹ